ਤਾਂ ਇੱਕ ਵੱਡਾ ਹਾਦਸਾ ਵਾਪਰਿਆ ਹੈ ਖੰਨਾ ਰਾਸ਼ਟਰੀ ਰਾਜਮਾਰਗ ਉੱਤੇ, ਜਿੱਥੇ ਇੱਕ ਛੋਟੇ ਹਾਥੀ ਅਤੇ ਬੱਸ ਦੇ ਵਿਚਾਲੇ ਟੱਕਰ ਹੋ ਜਾਂਦੀ ਹੈ ਤੇ ਭਾਰੀ ਕੈਂਟਰ ਦੇ ਨਾਲ ਫਿਰ ਟਕਰਾ ਜਾਂਦਾ ਹੈ। ਟੱਕਰ ਤੋਂ ਬਾਅਦ ਛੋਟਾ ਹਾਥੀ ਸੜਕ ਦੇ ਵਿਚਕਾਰ ਪਲਟ ਗਿਆ, ਜਦਕਿ ਕੈਂਟਰ ਵੀ ਆਪਣਾ ਸੰਤੁਲਨ ਖੋ ਬੈਠਾ ਤੇ ਪਲਟ ਗਿਆ। ਦੋਵੇਂ ਵਾਹਨਾਂ ਉੱਤੇ ਲੱਦਿਆ ਸਮਾਨ ਸੜਕ ਉੱਤੇ ਖਿੰਡ ਜਾਂਦਾ ਹੈ। ਦੋਵੇਂ ਵਾਹਨ ਤਾਂ ਨੁਕਸਾਨੇ ਜਾਂਦੇ ਨੇ, ਪਰ ਖੁਸ਼ਕਿਸਮਤੀ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਹੈ। ਪਰ ਇਸ ਹਾਦਸੇ ਦੇ ਕਾਰਨ ਰਾਸ਼ਟਰੀ ਰਾਜਮਾਰਗ ਉੱਤੇ ਕਾਫੀ ਸਮੇਂ ਦੇ ਲਈ ਟ੍ਰੈਫਿਕ ਜਾਮ ਹੋ ਚੁੱਕੀ ਹੈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਪੁਲਿਸ ਨੇ ਕ੍ਰੇਨ ਦੀ ਮਦਦ ਦੇ ਨਾਲ ਭਾਰੀ ਵਾਹਨਾਂ ਨੂੰ ਸਾਈਡ ਕਰਵਾ ਦਿੱਤਾ ਤੇ ਆਵਾਜਾਈ ਨੂੰ ਉਸੇ ਤਰੀਕੇ ਦੇ ਨਾਲ ਸੁਚਾਰੂ ਚਲਾਇਆ।
छोटे हाथी
क्या नाम है भैया आपका?
रजी मोहम्मद।
अच्छा, क्या क्या हादसा हुआ है?
मैं फर्स्ट आ रहा था लाइन में, छोटे हाथी ने बराबर साइड में से आकर कंडक्टर साइड मारी, गाड़ी पटली पे चढ़ी, पटली से उतारी तो पलट गई।
आप कहाँ से आ रहे थे और कहाँ जाना था?
नोएडा दादरी से आ रहे थे, जलंधर जाना है।
कौन सी ये गाड़ी, कौन सी है ये गाड़ी?
लीलैंड बड़ी।
कितनी टायरी है?
14 टायरी।
14 टायरी। बचा रहा, बचाव हो गया?
बचाव दोनों का हो गया।
कोई चोट?
किसी के ना है।
ठीक है, और किसी को कोई
किसी के चोट ना है, किसी के सब बचाव है।
और अकेले थे या साथ में था कोई?
अकेले ही है।
कितने बजे का हादसा ये?
ये 7:30 बजे का सुबह।
ਸਰ, ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ ਜੀ ਇਧਰੋਂ ਇੱਕ ਬੱਸ ਦੇ ਨਾਲ ਗੱਡੀ ਇੱਕ ਛੋਟਾ ਹਾਥੀ ਟਕਰਾ ਗਿਆ ਸੀਗਾ ਜੀ। ਛੋਟਾ ਹਾਥੀ ਵੀ ਪਲਟ ਗਿਆ ਤੇ ਮੂਹਰੇ ਆਉਂਦਾ ਸੀ ਟਰੱਕ ਕੰਟੇਨਰ, ਬੰਦ ਕੰਟੇਨਰ, ਵੱਡਾ ਟਰਾਲਾ, ਉਹ ਵੀ ਪਲਟ ਗਿਆ ਜੀ। ਤੇ ਜਾਨੀ ਨੁਕਸਾਨ ਕੋਈ ਨਹੀਂ ਆਇਆ, ਸਿਰਫ ਮਾਮੂਲੀ ਜਿਹੀ ਆਪਣੇ ਰਗੜਾਂ ਲੱਗੀਆਂ ਨੇ ਬੰਦੇ ਦੇ ਤੇ ਬਾਕੀ ਬਚਾਅ ਹੈ ਸਾਰਾ। ਹਾਂਜੀ ਹਾਂ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਇਹ ਇਧਰੋਂ ਦਿੱਲੀ ਵਾਲੀ ਸਾਈਡ ਤੋਂ ਆ ਰਹੇ ਸੀ, ਇਧਰ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸੀ ਇਹ।
ਕੰਟੇਨਰ ਵਿੱਚ ਖਾਲੀ ਸੀ ਜਾਂ ਭਰਿਆ?
ਕੰਟੇਨਰ ਭਰਿਆ ਹੋਇਆ ਜੀ, ਇਹ 'ਚ 26-27 ਟਨ ਮਾਲ ਲੋਡ ਆ।
ਠੀਕ ਹੈ ਚਾਲਕ ਵਗੈਰਾ, ਡਰਾਈਵਰ?
ਹਾਂਜੀ, ਠੀਕ ਹੈ, ਬਚਾ ਰਹਿ ਗਿਆ ਤੇ ਮਾਮੂਲੀ ਜਿਹੇ ਰਗੜੇ ਲੱਗੀ ਉਹਨਾਂ ਦੇ ਡਰਾਈਵਰ ਦੇ, ਬਾਕੀ ਹਾਂਜੀ ਬਚਾਅ ਹੈ ਸਾਰਾ।
ਤਾਂ ਇੱਕ ਵੱਡਾ ਹਾਦਸਾ ਵਾਪਰਿਆ ਹੈ ਖੰਨਾ ਰਾਸ਼ਟਰੀ ਰਾਜਮਾਰਗ ਉੱਤੇ, ਜਿੱਥੇ ਇੱਕ ਛੋਟੇ ਹਾਥੀ ਅਤੇ ਬੱਸ ਦੇ ਵਿਚਾਲੇ ਟੱਕਰ ਹੋ ਜਾਂਦੀ ਹੈ ਤੇ ਭਾਰੀ ਕੈਂਟਰ ਦੇ ਨਾਲ ਫਿਰ ਟਕਰਾ ਜਾਂਦਾ ਹੈ। ਟੱਕਰ ਤੋਂ ਬਾਅਦ ਛੋਟਾ ਹਾਥੀ ਸੜਕ ਦੇ ਵਿਚਕਾਰ ਪਲਟ ਗਿਆ, ਜਦਕਿ ਕੈਂਟਰ ਵੀ ਆਪਣਾ ਸੰਤੁਲਨ ਖੋ ਬੈਠਾ ਤੇ ਪਲਟ ਗਿਆ। ਦੋਵੇਂ ਵਾਹਨਾਂ ਉੱਤੇ ਲੱਦਿਆ ਸਮਾਨ ਸੜਕ ਉੱਤੇ ਖਿੰਡ ਜਾਂਦਾ ਹੈ। ਦੋਵੇਂ ਵਾਹਨ ਤਾਂ ਨੁਕਸਾਨੇ ਜਾਂਦੇ ਨੇ, ਪਰ ਖੁਸ਼ਕਿਸਮਤੀ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਹੈ। ਪਰ ਇਸ ਹਾਦਸੇ ਦੇ ਕਾਰਨ ਰਾਸ਼ਟਰੀ ਰਾਜਮਾਰਗ ਉੱਤੇ ਕਾਫੀ ਸਮੇਂ ਦੇ ਲਈ ਟ੍ਰੈਫਿਕ ਜਾਮ ਹੋ ਚੁੱਕੀ ਹੈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਪੁਲਿਸ ਨੇ ਕ੍ਰੇਨ ਦੀ ਮਦਦ ਦੇ ਨਾਲ ਭਾਰੀ ਵਾਹਨਾਂ ਨੂੰ ਸਾਈਡ ਕਰਵਾ ਦਿੱਤਾ ਤੇ ਆਵਾਜਾਈ ਨੂੰ ਉਸੇ ਤਰੀਕੇ ਦੇ ਨਾਲ ਸੁਚਾਰੂ ਚਲਾਇਆ।
छोटे हाथी
क्या नाम है भैया आपका?
रजी मोहम्मद।
अच्छा, क्या क्या हादसा हुआ है?
मैं फर्स्ट आ रहा था लाइन में, छोटे हाथी ने बराबर साइड में से आकर कंडक्टर साइड मारी, गाड़ी पटली पे चढ़ी, पटली से उतारी तो पलट गई।
आप कहाँ से आ रहे थे और कहाँ जाना था?
नोएडा दादरी से आ रहे थे, जलंधर जाना है।
कौन सी ये गाड़ी, कौन सी है ये गाड़ी?
लीलैंड बड़ी।
कितने टायरी है?
14 टैरी।
14 टायरी। बचा रहा, बचा हो गया?
बचा दोनों का हो गया।
कुछ चोट?
किसी के ना है।
ठीक है, और किसी को कोई चोट?
किसी के चोट ना है, किसी के सब बचा है।
और अकेले थे या साथ में था कोई?
अकेले ही है।
कितने बजे का हादसा ये?
ये 7:30 बजे का सुबह।
ਸਰ, ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ ਜੀ ਇਧਰੋਂ ਇੱਕ ਬੱਸ ਦੇ ਨਾਲ ਗੱਡੀ ਇੱਕ ਛੋਟਾ ਹਾਥੀ ਟਕਰਾ ਗਿਆ ਸੀਗਾ ਜੀ। ਛੋਟਾ ਹਾਥੀ ਵੀ ਪਲਟ ਗਿਆ ਤੇ ਮੂਹਰੇ ਆਉਂਦਾ ਸੀ ਟਰੱਕ ਕੰਟੇਨਰ, ਬੰਦ ਕੰਟੇਨਰ, ਵੱਡਾ ਟਰਾਲਾ, ਉਹ ਵੀ ਪਲਟ ਗਿਆ ਜੀ। ਤੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਮਾਮੂਲੀ ਜਿਹੀ ਆਪਣੇ ਰਗੜਾਂ ਲੱਗੀਆਂ ਨੇ ਬੰਦੇ ਦੇ ਤੇ ਬਾਕੀ ਬਚਾਅ ਹੈ ਸਾਰਾ। ਹਾਂਜੀ ਹਾਂ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਇਧਰੋਂ ਦਿੱਲੀ ਵਾਲੀ ਸਾਈਡ ਤੋਂ ਆ ਰਹੇ ਸੀ ਜੀ, ਇਧਰ ਜਲੰਧਰ ਵਾਲੀ ਸਾਈਡ ਨੂੰ ਜਾ ਰਹੇ ਸੀ ਇਹ।
ਕੰਟੇਨਰ ਵਿੱਚ ਖਾਲੀ ਸੀ ਜਾਂ ਭਰਿਆ?
ਕੰਟੇਨਰ ਭਰਿਆ ਹੋਇਆ ਜੀ, ਇਹ 'ਚ 26 27 ਟਨ ਮਾਲ ਲੋਡ ਆ।
ਠੀਕ ਹੈ ਚਾਲਕ ਵਗੈਰਾ, ਡਰਾਈਵਰ?
ਹਾਂਜੀ, ਠੀਕ ਹੈ, ਬਚਾ ਰਹਿ ਗਿਆ ਤੇ ਮਾਮੂਲੀ ਜਿਹੇ ਰਗੜੇ ਲੱਗੀ ਉਹਨਾਂ ਦੇ ਡਰਾਈਵਰ ਦੇ, ਬਾਕੀ ਹਾਂਜੀ ਬਚਾਅ ਹੈ ਸਾਰਾ।